ਕਰੋ ਜੀ ਚੈੱਕ, ਪਹਿਲਾਂ ਰੋਡ ਦੇਖੋ ਕਿਹੜਾ ਰੋਡ ਹੋਊਗਾ ਇਹ, ਕਿੱਧਰੋਂ ਤੇ ਕਿੱਧਰ ਨੂੰ ਜਾਂਦਾ ਹੋਊਗਾ। ਬਾਕੀ ਤੁਸੀਂ ਅੰਦਾਜ਼ਾ ਲਗਾਇਆ ਜੀ ਆਪ ਹੀ। ਕਣਕ ਬਹੁਤ ਖੜੀ ਆ ਜੀ, ਆ ਸਾਹਮਣੇ ਚੈੱਕ ਕਰੋ, ਬਹੁਤ ਜ਼ਿਆਦਾ ਕਣਕ ਆ। ਤਕਰੀਬਨ ਅਜੇ ਤੱਕ ਇੱਥੇ ਬੰਦ ਕੱਟ ਵੀ ਨਹੀਂ ਲਾਇਆ, ਉਵੇਂ ਦਾ ਉਵੇਂ ਖੜੀ ਆ ਕਣਕ, ਅਜੇ ਮਸ਼ੀਨ ਕੋਈ ਵੀ ਨਹੀਂ ਚੱਲੀ। ਤੇ ਬਾਕੀ ਜੇ ਕਿਸੇ ਵੀਰ ਨੇ ਆਉਣਾ ਤੁਹਾਨੂੰ ਆਪਾਂ ਦੱਸਾਂਗੇ ਜ਼ਰੂਰ ਅਗਲੀ ਵੀਡੀਓ 'ਚ ਕਿੱਥੇ ਕਿਹੜਾ ਏਰੀਆ ਕਿੱਥੇ ਹੈਗੇ ਆਪਾਂ, ਤੇ ਤੁਸੀਂ ਆ ਸਕਦੇ ਹੋ। ਲਓ ਜੀ ਇੱਧਰ ਕਣਕ ਦੇਖੋ ਤੇ ਕਿੱਡਾ ਵੱਡਾ ਪਲਾਟ ਖੜਾ ਸਾਹਮਣੇ। ਤੁਹਾਨੂੰ ਅਗਲੇ ਬਲੌਗ 'ਚ ਜ਼ਰੂਰ ਦੱਸਾਂਗੇ, ਜਿਹਨੇ ਆਉਣਾ ਆ ਸਕਦਾ। ਬਾਕੀ ਹੁਣ ਨਹੀਂ ਅਸੀਂ ਦੱਸ ਸਕਦੇ ਕਿਉਂਕਿ ਅਜੇ ਆਪਾਂ ਹੀ ਮਸ਼ੀਨ ਲੈ ਕੇ ਆਏ, ਆਪਾਂ ਲਿਆਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਤੁਹਾਨੂੰ ਬਾਕੀ ਅੰਮ੍ਰਿਤਸਰ ਦਾ ਪਤਾ ਲੈ ਕੇ ਚੱਲਦੇ ਹਾਂ ਜੀ, ਉੱਥੇ ਜਲਿਆਂ ਵਾਲਾ ਬਾਗ ਦਿਖਾਉਂਦੇ ਤੇ ਹੋਰ ਆਪਾਂ ਅੰਮ੍ਰਿਤਸਰ ਦੇ ਗਲੀਆਂ ਗਲੀਆਂ ਵਗੈਰਾ ਸ਼ਹਿਰ ਵਗੈਰਾ ਦਿਖਾਉਂਦੇ ਤੁਹਾਨੂੰ। ਚੈੱਕ ਕਰੋ ਜੀ, ਹੁਣ ਆਪਾਂ ਆ ਗਏ ਜੀ ਦੂਸਰੀ ਸਾਈਡ ਹੈ। ਇੱਧਰ ਤੁਹਾਨੂੰ ਦਿਖਾਉਂਦੇ, ਇੱਧਰ ਵੀ ਕਣਕ ਹੀ ਕਣਕ ਖੜੀ ਹੈ, ਦੇਖੋ ਚੈੱਕ ਕਰੋ ਕਿੰਨੀ ਕਣਕ ਆ। ਤੇ ਬਾਈ ਕਹਿੰਦਾ ਕਿ ਇਹ ਪਿੰਡ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ, ਜਾਣੀ ਕਿ ਪਿੰਡ ਦੀ ਲੋਕਲ ਮਸ਼ੀਨ ਨਹੀਂ ਹੈ ਇੱਥੇ। ਤੇ ਜਿਹੜਾ ਆਪਾਂ ਏਰੀਆ ਦੇਖ ਰਹੇ ਹਾਂ ਇੱਥੋਂ ਲੈ ਕੇ ਸਟਾਰਟਿੰਗ ਹੈ, ਇੱਧਰ ਸਾਹਮਣੇ ਰੋਡ ਆ ਜੀ, ਆ ਚੱਕਰ ਰੋਡ ਕਿਹੜਾ। ਕਣਕ ਤਾਂ ਬਾਈ ਬਹੁਤ ਖੜੀ ਆ ਹਨਾ।
ਉਹ ਪਿੱਛੇ ਤੱਕ ਕਿੰਨਾ ਕੁ ਥਾਂ ਆ ਟਰੈਕਟਰ ਵਾਲਿਆਂ ਕੋਲ, ਦੋ ਟਰੈਕਟਰ ਇਹਨਾਂ ਕੋਲ ਅੱਠ ਸੌ ਪਚਵੰਜਾ।
ਅੱਛਾ, ਇਹਨਾਂ ਕਦ ਵੱਢਣੀ ਆ?
ਹਾਂ, ਇਹਨੇ ਲੱਗਾ ਹੁਣ ਦਾ ਆਂਦਾ, ਮੈਂ ਸਕੂਲੇ ਬੱਚਿਆਂ ਨੂੰ ਲੈਣ ਗਿਆ ਵਾਂ, ਲੱਗਾ ਹੁਣ ਦਾ।
ਨਹੀਂ ਜਾਣੀ ਕਿ ਕਣਕ ਤਾਂ ਤਿਆਰ ਹੈ ਵੈਸੇ ਇੱਕ ਦੋ ਦਿਨ ਚ, ਕੱਲ ਕੁੱਲ ਨੂੰ ਕੁਝ ਨਹੀਂ ਵਢਾਉਣ ਵਾਲੀ।
ਹਾਂ
ਆ ਵੀ ਇਹਨਾਂ ਦੇ ਆ।
ਆ ਵੀ ਸਾਰੇ ਹੀ ਆ।
ਇੱਥੇ ਤੁਹਾਡੇ ਕਿੱਲਿਆਂ ਚੱਲਦਾ ਵਿੱਘਿਆਂ ਚੱਲਦਾ ਜੀ?
ਨਹੀਂ, ਕਿੱਲਿਆਂ 'ਚ, ਕਿੱਲਿਆਂ 'ਚ ਸਾਡੇ।
ਕਿੱਲਿਆਂ 'ਚ।
ਹਾਂ, ਛੱਤੀ ਚਾਲੀ।
ਅੱਛਾ, ਵੀ ਆਪਣਾ ਹੀ ਹੈ।
ਹਾਂ, ਛੱਤੀ।
ਤੇ ਸਾਹਮਣੇ ਟੂਲ ਆ ਜੀ। ਹੈ ਬਾਈ ਇੱਧਰ ਜੇਕਰ ਇੱਥੇ ਕੋਈ ਹੋਰ ਬੰਦਾ ਆਉਂਦਾ ਕੰਬਾਈਨ ਲੈ ਕੇ ਰੇਟ ਘੱਟ ਕਰਦਾ ਤੇ ਆਪਣਾ ਰੇਟ ਵੀ ਘਟੂਗਾ ਕਿ ਆਪਣਾ ਉਹੀ ਚੱਲੂਗਾ?
ਅਸੀਂ ਤੁਰੇ ਆਉਂਦੇ ਆ। ਮੈਂ ਨਾ ਨਾ ਨਾ, ਆਪਣਾ ਹੀ ਚੱਲੂਗਾ, ਆਪਾਂ ਆਪਾਂ ਨਹੀਂ ਘਟਾਉਂਦੇ ਨਾ।
ਆਪਣਾ ਉਹੀ ਚੱਲੂਗਾ।
ਆਪਣੇ ਕੋਲ ਗਾਹਕ ਹੀ ਪੱਕੇ ਆ ਯਾਰ, ਆਪਾਂ ਕਿ- ਕਿਉਂ ਕਿਸੇ ਦਾ ਘਟਾਉਣਾ ਯਾਰ ਰੇਟ, ਕਿਉਂ ਕਿਸੇ ਦਾ ਖਰਾਬ ਕਰਨਾ ਰੇਟ?
ਆਪਾਂ ਆਉਣਾ ਤੇਰੇ ਕੋਲ, ਸਹੀ ਗੱਲ ਹੈ, ਇਹ ਤਾਂ ਹੈ। ਹਾਂ, ਇਹ ਨਾ ਗੱਲ ਹੈ ਕਿ ਆਪਾਂ ਆਉਣਾ ਪਹਿਲੀ ਵਾਰ ਹੈ, ਅਸੀਂ ਤੈਨੂੰ ਯਾਦ ਕਰੀਏ, ਸਾਨੂੰ ਵੀ ਇਹ ਨਾ ਵੀ ਕਵਾਂਗੇ ਬੰਦੇ ਕੋਲੇ ਗਏ ਸੀਗੇ ਨਜ਼ਾਰੇ ਲੈ ਆ।
ਹਾਂ, ਨਹੀਂ ਯਾਰ, ਬਿਲਕੁਲ ਤੈਨੂੰ ਯਾਰ ਬਿਨਾਂ ਪੁੱਛੇ ਤੋਂ ਵੀ ਤੂੰ ਇਹ ਏਰੀਏ ਚ ਆਏਂਗਾ ਨਾ ਤੇ ਤੈਨੂੰ ਯਾਦ ਕਰਨਗੇ ਵੀ ਠੀਕ ਉਹਦੇ ਨਾਲ ਆਇਆ ਹਾਂ ਤੂੰ।
ਹਾਂ ਹਾਂ ਠੀਕ ਹੈ। ਬਾਕੀ ਇੱਥੋਂ ਲੈ ਕੇ ਨਾ ਇੱਧਰ ਨੂੰ ਐਨ ਕਰਕੇ ਸਾਰੇ ਆਪਾਂ ਨੂੰ ਵਿੱਚ ਵਿੱਚ ਬੰਦੇ ਬਹੁਤ ਜਾਣ ਪਛਾਣ ਵਾਲੇ ਆ ਵੀ ਇੱਥੇ ਇੱਥੇ ਤੇਰੇ ਏਰੀਆ ਸ਼ੁਰੂ ਹੋ ਕੇ ਨਾ ਇੱਧਰ ਨੂੰ ਜਿੱਧਰ ਨੂੰ ਜਾਵਾਂਗੇ ਨਾ ਅੱਗੇ ਜਾਣ ਪਛਾਣ ਵਾਲੇ ਆਈ ਜਾਂਦੇ ਆ।
ਹਾਂ ਹਾਂ ਹੂੰ ਹੂੰ
ਤੈਨੂੰ ਕਿਵੇਂ ਲੱਗਿਆ ਏਰੀਆ? ਤੂੰ ਵੀ ਕੋਈ ਦੱਸ, ਤੂੰ ਵਿੱਚ ਬੋਲਦੇ ਹੈ ਖੜੋਤਾ ਨਾ, ਤੇ ਤੈਨੂੰ ਕੀ ਆਸ ਹੈਗੀ ਕਿ ਡੇਢ ਸੌ ਕਿੱਲਾ ਹੋ ਜਾਏਗਾ?
ਬਹੁਤ ਵਧੀਆ ਲੱਗਿਆ ਏਰੀਆ ਸਾਰੇ ਖਲੋਤਾ। ਹਾਂ,
ਨਹੀਂ
ਮੈਂ ਸਾਰਾ ਵੱਧ ਜਾਣਗੇ।
ਬਾਕੀ ਕਿਸਮਤ ਆ, ਕਈ ਕਹਿੰਦੇ
ਵੈਸੇ ਗੱਲ ਹਾਂ।
ਕਿਸਮ ਕਿਸਮ ਦਾ।
ਕਿਸਮਤ ਆ ਹਨਾ, ਆ ਆ ਕਿਸਮਤ ਆ, ਕਿਉਂਕਿ ਇਹ ਏਰੀਆ ਸਾਰਾ ਫਿਰ ਕੀ ਬਾਤ ਕਹਿੰਦੇ।
ਹੂੰ ਹਾਂ, ਇਹ ਤਾਂ ਚਲੋ ਜਿਹੜਾ ਸੌ ਸੌ ਹੋ ਗਿਆ ਇੰਨਾ ਹੀ ਬੜਾ ਹੈ।
ਬਾਕੀ ਮਸ਼ੀਨ, ਹਾਂ, ਮਸ਼ੀਨ ਤੇ ਡਿਪੈਂਡ ਹੁੰਦਾ ਵਾ ਵੀ।
ਹੂੰ, ਇਹ ਤਾਂ ਹੈ।
ਹਾਂ, ਬਾਕੀ ਜੇ ਕਿਤੇ ਕੋਈ ਕਟਰ ਵੀ ਲੱਗਾ ਵਾ ਤੇ ਕੋਈ ਵਿਖਾਵੇ ਵੀ। ਹਾਂ
ਬਾਕੀ ਇੱਕ ਗੱਲ ਹੈ ਵੀ ਅਸੀਂ ਕੰਮ ਕਰਕੇ ਜਾਵਾਂਗੇ ਨਾ, ਤੁਸੀਂ ਯਾਦ ਕਰਾਂਗੇ ਵੀ ਠੀਕ ਹੈ ਬੰਦੇ ਕੋਈ ਕੰਮ ਕਰਕੇ ਗਏ ਸੀ।
ਹਾਂ, ਬਿਲਕੁਲ ਬਿਲਕੁਲ।
ਇਹ ਨਹੀਂ ਕਿ ਬੰਦੇ ਨੂੰ ਪਿੱਛੇ ਦਾਤਰੀ ਫੜਾਈ ਫਿਰਾਂਗੇ ਤੇ ਪਿੱਛੇ ਦਾਣੇ ਆਖੇ ਦਾਣੇ ਆਉਂਦੇ ਆ, ਉਹ ਹੁੰਦਾ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ ਫੇਰ ਹਾਂ, ਬਈ ਉਹ ਰਹਿ ਗਿਆ ਜੀ, ਆਹ ਰਹਿ ਗਿਆ ਜੀ, ਇਹਨੂੰ ਭਾਜੋ, ਇਹਨੂੰ ਭਾਜੋ।
ਹਾਂ, ਵੀ ਦਾਣੇ ਵਾਲਾ ਕੰਮ ਨਹੀਂ ਕਰਦਾ ਵੀ ਪਿੱਛੇ ਦਾਣੇ ਆਈ ਜਾਣਗੇ ਜਾਂ।
ਹਾਂ, ਕਿਉਂਕਿ ਜਿੱਦਾਂ ਦਾ ਮੌਸਮ ਹੈ, ਮੌਸਮ ਦੇ ਕਰਕੇ ਹਰ ਕੋਈ ਡਰਦਾ ਵਾ ਵੀ ਪਤਾ ਨਹੀਂ ਕੀ ਹੋਣਾ, ਕੀ ਨਹੀਂ ਹੋਣਾ, ਕੀ ਹੋਣਾ।
ਸਹੀ ਗੱਲ ਹੈ। ਤੇ ਤੁਹਾਡੇ ਗਾੜੀ ਕਿਹਨੂੰ ਕਹਿੰਦੇ ਗਾੜੀ?
ਗਾੜੀ ਸਾਡੇ ਮੰਨ ਲਓ ਵੀ ਜਿੱਦਾਂ ਉਹ ਗਾੜੀ ਦੇ ਪਾਸੇ ਖਲੋਤੇ ਆ, ਇਦਾਂ ਜਿੱਦਾਂ ਵੀਰ ਗਾੜੀ ਖਲੋਤਾ।
ਆਹੋ, ਅੱਛਾ ਵੀ ਗਾੜੀ।
ਲੈ ਆ ਜਾਓ, ਆ ਜਾਓ ਜੀ, ਆ ਜਾਓ। ਖਲੋ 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 ਭਾਈ, ਕਿੱਦਣ ਵਧਾਉਣੀ ਆ? ਨਹੀਂ ਨਹੀਂ ਭਾਈ, ਆ ਕਾਹਦਾ ਬਿਜੀ ਆ, ਬਣਾਉਣੀ ਕਿੱਦਣ ਆ? ਮਸ਼ੀਨ ਵਾਲੇ ਆ। ਤੇ ਮੈਂ ਤਾਂ ਕਰਕੇ ਮੈਂ ਉਹ ਕਿਹਾ ਸੀ ਨਾਲ ਦੇ ਨੂੰ, ਮੈਂ ਉਹ ਮੈਂ ਕਿਹਾ ਵੀ ਆਪਣੇ ਕੋਲ ਆਈ ਆ, ਤੇ ਉਹ ਕਹਿੰਦਾ ਜੀ
ਬਾਈ ਨੂੰ ਪੁੱਛ ਕਿੰਨੇ ਦਿਨ ਵੱਢਣੀ ਆ।
ਕਿੱਦਣ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਤੈਨੂੰ ਦੱਸ ਦਾਂਗੇ, ਤੈਨੂੰ ਫੋਨ ਮਾਰ ਦਾਂਗੇ ਤੈਨੂੰ ਬਾਈ।
ਫੋਨ ਆਏ ਬਾਈ ਨੂੰ ਮਾਰੀ ਨਾ।
ਹਾਂ, ਉਹਦਾ ਕਿਤੇ
ਠੀਕ ਹੈ ਜੀ, ਬਸ ਹੁਣ ਜਾਈਏ ਅਸੀਂ। ਹਾਂ, ਹੋਰ ਹੁਣ ਜਾਂਦੇ ਯਾਰ, ਪਰ ਦੇਖ ਲੈ ਬਾ ਕਰ ਲੈ ਇੱਕ ਨਾਟ ਫਿਰ, ਜਾਂ ਤਾਂ ਅਸੀਂ ਕੱਲ ਨੂੰ ਦਿਨ ਚ ਤੋੜ ਦਿਆਂਗੇ ਮਸ਼ੀਨ, ਰਾਤ ਨੂੰ ਇੱਥੇ ਆ ਜਾਣਗੇ।
ਕੋਈ ਗੱਲ ਨਹੀਂ। ਹੂੰ ਹੂੰ
ਜੇ ਕੱਲ ਨਾਲ ਤਾਂ ਕੋਈ ਹੈ ਨਹੀਂ ਵਟਾਉਣ ਵਾਲਾ, ਇੰਨਾ ਕਾਲਾ ਤਾਂ ਹੈ ਨਹੀਂਗਾ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਇਹ ਕੱਲ ਭਲਕੇ ਸੋਮਵਾਰ ਨੂੰ ਚੱਲਣਾ ਪੂਰਾ, ਯਾਨੀ ਕਿ ਇਹ ਆ ਵੀ ਆਈ ਹੋਵੇ ਤੇ ਬੰਦੇ ਨੂੰ ਥੋੜਾ ਜਿਹਾ ਹੋਰ ਹੋ ਜਾਂਦਾ ਵੀ ਬਈ ਹੈਗਾ ਵਾ ਸੰਦ।
ਹੂੰ ਨਹੀਂ, ਐਂ ਤਾਂ ਤੁਸੀਂ ਦੱਸੋ ਨਾ, ਜੇ ਤਾਂ ਮੈਂ ਚਲਾਉਣੀ ਕੱਲ ਨੂੰ ਤਾਂ ਮੈਂ ਅੱਜ ਤੋੜ ਦੂੰਗਾ।
ਚਲੋ ਮੈਂ ਤੇ ਆਪਾਂ ਚਲਾ, ਉਹ ਤੇ ਕਹਿੰਦਾ ਭਾਵੇਂ ਭਲੇ ਹੁਣੇ ਚਲਾ ਦੋ ਲਿਆ ਕੇ।
ਅੱਛਾ ਚਲੋ ਨੂੰ ਫਿਰ ਰੋਕ ਆਇਆ ਕੱਲ ਦਾ ਦਿਨ, ਕੱਲ ਦਾ ਦਿਨ ਰੋਕ ਲਾ ਤੇ ਕੱਲ ਦਿਨ ਚ ਤੋਰਾਂਗਾ ਮਸ਼ੀਨ, ਫਿਰ ਰਾਤ ਨੂੰ ਉਹਨਾਂ ਕਹਾਂ ਜ਼ਰੂਰ ਐਵੇਂ ਨੀਂਦਰੇ ਹੋਣਾ।
ਆਹੋ ਆਹੋ ਹਾਂ, ਵੇਖ ਲਓ ਜੇ ਕੱਲ ਦਿਨ ਚ ਤੋਰ ਦਿਓ।
ਆਪਾਂ ਇੱਥੇ ਕੰਬਾਈਨ ਲਾ ਕੇ ਖੜਾ ਦਈਏ ਤੇ ਖੜੀ ਨੂੰ ਕੰਮ ਮਿਲ ਸਕਦਾ ਕਿ ਨਹੀਂ ਰੋਡ ਤੇ?
ਰੋਡ ਤੇ ਖੜੀ ਨੂੰ ਥੋੜਾ ਜਿਹਾ ਔਖਾ ਹੀ ਆ ਯਾਰ, ਕਹਿ ਨਹੀਂ ਸਕਦੇ ਆਪਾਂ।
ਜਿੱਦਾਂ ਕਿ ਜਾਣ ਪਛਾਣ ਦੇ ਸਿੱਧੇ ਗਾਹਕ ਆਉਂਦੇ ਆ ਜਾਂ ਨਹੀਂ ਆਉਂਦੇ?
ਆਉਂਦੇ ਹੈਗੇ ਆ, ਪਰ ਉਹੋ ਜੀ ਗੱਲ ਨਹੀਂ ਬਣਦੀ ਜਿਹੜੀ ਮੰਨ ਲਓ।
ਅੱਛਾ, ਵੀ ਯਾਨੀ ਕਿ ਉਹ ਹੀ ਆਊਗਾ ਜਿਹਨੂੰ ਮਸ਼ੀਨ ਨਹੀਂ ਮਿਲਦੀ ਜਾਂ ਕੁਝ ਵੀ ਹੈ, ਜਾਂ ਜਿਹੜਾ ਰੇਟ ਘੱਟ ਕਰੂਗਾ ਹਨਾ, ਉਹ ਉਦਾਂ ਨਹੀਂ ਆਉਂਦਾ ਕੋਈ ਵੀ।
ਹਾਂ ਹਾਂ, ਜਿਹੜਾ ਰੇਟ ਘੱਟ ਕਰੂ, ਹਾਂ, ਉਦਾਂ ਨਹੀਂ ਕੋਈ ਆਉਂਦਾ,
ਹੁਣ ਗੱਡੀ 'ਚ ਘੁੰਮ ਰਿਹਾ, ਤੁਹਾਨੂੰ ਹੁਣ ਏਰੀਆ ਦਿਖਾਉਂਦੇ ਆ, ਦੇਖੋ ਚੈੱਕ ਕਰੋ। ਅਜੇ ਤੱਕ ਆ ਇੱਥੇ ਕਿਸੇ ਬੰਦੇ ਨੇ ਕੱਟ ਵੀ ਨਹੀਂ ਲੱਗਿਆ।
ਕੱਟ ਵੀ ਨਹੀਂ ਲੱਗਾ।
ਹਾਂ, ਉਦਾਂ ਦੇ ਉਦਾਂ ਏਰੀਆ ਖੜਾ ਪੂਰਾ ਫੁੱਲ ਜਾਂ ਫੁੱਲ ਬੜਾ ਫੁੱਲ ਹੁਣ।
ਜਾਣ ਤੋਂ ਜਾਂਦੋ ਉਹ ਆਪਾਂ ਰੋਡ ਤੇ ਚੱਲੀਏ ਆਪਣੇ।
ਅੱਛਾ, ਵੱਡੇ ਰੋਡ ਤੇ ਉਹ ਉਸ ਸਾਈਡ ਵੀ ਹੈ ਕੁਛ, ਉਧਰ ਵੀ ਹੈ ਕੁਛ।
ਹਾਂ ਹਾਂ, ਉੱਧਰ ਆਪਣੇ ਸਾਰੇ ਹੈਂ। ਹਾਂ ਹਾਂ, ਵੇਖਿਓ ਏਰੀਆ ਵਿਖਾਵਾਂਗੇ ਤੁਹਾਨੂੰ ਕਿ ਅਜੇ ਕੱਟ ਵੀ ਨਹੀਂ ਲੱਗਾ, ਤਾਂ ਕਰਕੇ ਮੈਂ ਕਹਿਣ ਡਿਆ ਵੀ ਚੱਲ ਬੰਦਾ ਆ ਜੇ ਨਾ ਤੇ ਨਾਲੇ ਬੰਦਾ ਰਿਲੈਕਸ ਹੋ ਜਾਂਦਾ, ਨਾਲੇ ਬੰਦੇ ਦੀ ਥਕਾਵਟ ਦੂਰ ਹੋ ਜਾਂਦੀ ਆ, ਫਿਰ ਆਪਣਾ ਬੰਦਾ ਘੁੰਮ ਫਿਰ ਲੈਂਦਾ ਲਾਗੇ ਬੰਨੇ।
ਠੀਕ ਹੈ, ਅੱਛਾ ਚਲੋ ਠੀਕ। ਹਾਂ ਹਾਂ, ਇਹ ਤਾਂ ਹੈ। ਹਾਂ ਹਾਂ, ਸਹੀ ਗੱਲ ਹੈ। ਹਾਂ, ਇਹ ਤਾਂ ਹੈ, ਸਹੀ ਗੱਲ ਹੈ। ਠੀਕ ਠੀਕ ਹੈ ਜੀ।
ਹਾਂ, ਤਾਂ ਕਰਕੇ
ਤੇ ਇੱਥੇ ਹੋਰ ਵੀ ਕੰਬਾਈਨਾਂ ਆਉਂਦੀਆਂ ਨੇ?
ਕੰਪੈਨਾਂ ਯਾਰ ਆਉਂਦੀਆਂ ਹੈਗੀਆਂ, ਟੂਲ ਪਲਾਜ਼ੇ ਦਾ ਕਰਕੇ ਕੰਪੈਨ ਲੰਘਦੀ ਘੱਟ ਆ ਇੱਧਰ ਨੂੰ, ਕਿਉਂਕਿ ਲੋਕਲ ਨੂੰ ਟੂਲ ਪਲਾਜ਼ਾ ਮਾਫ ਆ, ਦੂਜੇ ਬੰਦੇ ਨੂੰ ਟੂਲ ਪੈਂਦਾ।
ਅੱਛਾ ਠੀਕ, ਹਾਂ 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 ਠੀਕ ਹੈ,
ਉਹ ਜਿੰਨੀ ਵਾਰੀ ਲੰਘੋਗੇ ਤੁਹਾਨੂੰ ਪਤਾ ਦੋ ਢਾਈ ਸੌ ਰੁਪਇਆ ਟੂਲ ਉਹਨੂੰ ਪੈਣਾ ਹੀ ਪੈਣਾ।
ਹਾਂ ਇਹ ਤਾਂ ਹੈ,
ਤੇ ਆਪਾਂ ਨੂੰ ਲੋਕਲ ਨੂੰ ਇਹ ਚੀਜ਼ ਆ ਵੀ ਆਪਾਂ ਨੂੰ ਟੂਲ ਫ੍ਰੀ ਆ, ਤਾਂ ਕਰਕੇ ਇੱਧਰਲੇ ਪਾਸੇ ਇੱਧਰਲੇ ਪਾਸੇ ਮਸ਼ੀਨ ਜਿਹੜੀ ਘੱਟ ਆਉਂਦੀ ਆ।
ਹਾਂ ਸਹੀ ਗੱਲ ਹੈ। ਅੱਛਾ ਹਾਂ, ਫਿਰ ਸਾਨੂੰ ਵੀ ਟੂਲ ਫ੍ਰੀ ਕਰਾਓਗੇ?
ਮੈਂ ਨਾ ਯਾਰ ਤੇਰੇ ਨਾਲ ਆ, ਕਿਉਂ ਟੈਨਸ਼ਨ ਲੈਣਾ?
ਅੱਛਾ ਠੀਕ ਹੈ, ਚਲੋ ਫਿਰ ਤਾਂ ਠੀਕ ਹੈ ਨਾ।
ਭੈਣ ਚੋ ਐਡਾ ਤਗੜਾ ਟਰੈਕਟਰ ਨਿਕਲਦਾ, ਟੂਲ ਪਲਾਜ਼ਾ ਪੱਟ ਜਾਂਦਾ ਵਾ ਇਹਨਾਂ ਦਾ।
ਲੋਕਲ ਜਦ ਆਪਾਂ ਕੋਲ ਲੋਕਲ ਹੀ ਗਏ ਫਿਰ ਤਾਂ ਮਾਫ ਹੋਣਾ ਚਾਹੀਦਾ।
ਹਾਂ ਹਾਂ, ਨਹੀਂ ਕੋਈ ਗੱਲ ਹੀ ਨਹੀਂ ਆਂਦੇ।
ਹਾਂ ਠੀਕ ਹੈ ਜੀ, ਚਲੋ ਹੁਣ ਆਪਾਂ ਚੱਲਦੇ ਹਾਂ ਜੀ ਉਸ ਸਾਈਡ।
ਹਾਂ ਹਾਂ, ਉਹ
ਉਧਰ ਪਿੰਡ ਦੇਖੋ ਤੁਸੀਂ ਸਾਹਮਣੇ ਜਿਹੜੇ ਪਿੰਡ ਆਪਾਂ ਆਏ, ਤੇ ਬਾਈ ਦੱਸਦਾ ਨਹੀਂ ਨਾ ਪਿੰਡ ਦਾ ਨਾਂ ਕੀ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਪਿੰਡ ਦਾ ਬਾਈ ਨੇ ਨਹੀਂ ਦੱਸਿਆ ਕਿਹੜਾ, ਤੇ ਬਾਕੀ ਤੁਹਾਨੂੰ ਦੱਸਾਂਗੇ ਜ਼ਰੂਰ ਆਪਾਂ, ਸਾਨੂੰ ਵੀ ਨਹੀਂ ਪਤਾ ਹੈ ਕਿਹੜਾ ਏਰੀਆ, ਤੇ ਬਾਕੀ ਤੁਸੀਂ ਆਪਣੇ ਬੋਲੀ ਤੋਂ ਅੰਦਾਜ਼ਾ ਲਾ ਲਿਆ ਜੀ ਵੀ ਕਿਹੜੀ ਏਰੀਆ 'ਚ ਆਪਾਂ ਪਹੁੰਚੇ। ਤੇ ਬਾਈ ਆਪਾਂ ਨੂੰ ਲੈ ਕੇ ਜਾ ਰਿਹਾ ਜੀ ਏਰੀਆ ਦਿਖਾਉਣ, ਏਰੀਆ ਦਿਖਾਉਣ ਜਾ ਰਿਹਾ। ਇਹਦਾ ਟਿੱਬੇ ਟੁੱਬੇ ਤੇ ਬੂਟੀਆਂ ਦਿਖ ਰਹੀਆਂ ਨੇ। ਬਾਕੀ ਹੁਣ ਇੱਥੇ ਨਾਲ ਰੇਲਵੇ ਲਾਈਨ ਆ ਜੀ।
ਇਹ ਇਹਨਾਂ ਨਾਲ ਰੀਲ ਦਾ ਥਾਂ ਨਿਕਲਿਆ ਬੜਾ ਬੜਾ ਵਧੀਆ ਵਾ।
ਇੱਥੇ ਬਾਈ ਕਿੰਨੇ ਦਿਨ ਨੂੰ ਕੰਮ ਚੱਲੂਗਾ?
ਇੱਥੇ ਬਾਕੀ ਸੋਮਵਾਰ ਤੋਂ ਬਾਅਦ ਧੜਾ ਧੜੀ ਆ ਕੇ।
ਸੋਮਵਾਰ ਬਾਅਦ ਏ।
ਹਾਂ, ਸੋਮਵਾਰ
ਤੇ ਜੇ ਇੱਕ ਦਿਨ ਨਹੀਂ ਕੱਲ ਨੂੰ ਚੱਲਦੀ ਮਸ਼ੀਨ ਤੇ ਫਿਰ ਅਸੀਂ ਕੱਲ ਹੀ ਨਹੀਂ ਕਰਦੇ, ਫਿਰ ਦਿਨ 'ਚ ਤੋਰ ਲਾਂਗੇ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਨਹੀਂ ਤਾਂ ਫਿਰ ਜ਼ਰੂਰ ਨੀਂਦਰਾ ਕਰਨਾ ਉਹਨਾਂ ਨੂੰ ਬੰਦਿਆਂ ਨੂੰ।
ਹਾਂ ਹਾਂ
ਬਾਈ ਆਪਾਂ ਏਰੀਆ ਦੇਖਣ ਜਾ ਰਹੇ ਹਾਂ ਕਣਕ ਦਾ। ਇੱਧਰ ਸਾਹਮਣੇ ਕਿਤੇ ਹੈਗਾ ਬਾਈ ਲੈ ਕੇ ਜਾ ਰਿਹਾ। ਪਿੱਛੋਂ ਤਾਂ ਆਪਾਂ ਗੱਡੀ ਤੇ ਆਏ ਸੀ, ਅੱਗੇ ਤੋਂ ਰਸਤਾ ਨਹੀਂਗਾ ਗੱਡੀ ਦਾ, ਮੋਟਰਸਾਈਕਲ ਦਾ ਰਸਤਾ।
ਹਾਂ, ਇਹ ਇਹਦੇ ਨਾਲ ਪਰਲੇ ਪਾਸੇ। ਆਹੋ, ਨਿਕਲਿਆ ਕਰਨੀ ਤੇ ਮੈਂ ਤਾਂ ਕਰਕੇ ਮੈਂ ਉਧਰ ਰਾਹ ਕੱਚਾ ਆ ਥੋੜਾ ਜਿਹਾ।
ਕਣਕ ਵੀ ਠੀਕ ਆ, ਸਾਨੂੰ ਇਹ ਨਹਿਰਾਂ ਨੂੰ ਦਿਖਾਓਗੇ?
ਹਾਂ ਨਾ ਦੇਖੀ ਸਹੀ ਤੂੰ ਗਾੜੀ ਏਰੀਆ
ਹਾਂ ਅੱਛਾ ਬਾਈ ਏਰੀਆ ਦੇਖਣ ਜਾ ਰਿਹਾ। ਇਹਦਾ ਤੁਹਾਨੂੰ ਇੱਕ ਵਾਰ ਤੁਹਾਨੂੰ ਨਹਿਰਾਂ ਨੂੰ ਦਿਖਾ ਰਹੇ ਅਸੀਂ। ਇੱਧਰ ਵਿੱਚ ਨਾ ਰੇਲਵੇ ਲਾਈਨ ਆ ਤੇ
ਠੰਡਾ ਠੰਡੀ ਥਾਂ ਆ, ਠੰਡੀ ਝਲਕ ਵਿਖਾ ਲੈਂਦੇ ਤੁਹਾਨੂੰ।
ਹਾਂ ਇਹ ਤਾਂ ਇੱਕ ਵਾਰੀ ਨਹਿਰਾਂ ਨੂੰ ਪਾਣੀ ਦਿਖਾਵਾਂਗੇ। ਹੁਣ ਏਰੀਏ ਕੋਲ ਹੁਣ ਤੁਰ ਕੇ ਜਾ ਰਹੇ ਅਸੀਂ। ਆ ਦੇਖੋ ਪੁਲ ਬਣਿਆ ਨਿੱਕਾ ਜਿਹਾ ਉੱਪਰੋਂ, ਇੱਕ ਆ ਨਹਿਰ ਆ। ਵੀ ਬਾਕੀ ਆਪਣਾ ਆਈਡੀਆ ਲਾ ਕੇ ਰੱਖਿਆ ਵੀ ਕਿਹੜੀ ਜਗ੍ਹਾ ਲੱਗਦੀ ਆ ਤੁਹਾਨੂੰ, ਕਿਹੜੀ ਜਗ੍ਹਾ ਤੇ ਆਪਾਂ ਤੁਰੇ ਫਿਰਦੇ ਆ।
ਉਹ ਵਧੀਆ, ਉਹ ਤੇ ਕੋਲ ਹੁੰਦਾ ਉਹ।
ਬਹੁਤ ਵੱਡਾ ਪੁਲ।
ਤੇ ਸਾਡੇ ਵੀਰ ਸਾਨੂੰ ਕੋਈ ਨਾ ਕੋਈ ਸਾਨੂੰ ਏਰੀਆ ਦਵਾ ਹੀ ਦਿੰਦਾ ਹਰੇਕ ਵਾਰੀ ਕਣਕ ਦੇ ਵਿੱਚ ਆਪਣੇ, ਕਿਉਂਕਿ ਆਪਣੇ ਸਬਸਕ੍ਰਾਈਬਰ ਹੀ ਨੇ ਜਿਨ੍ਹਾਂ ਕੋਲ ਆਏ ਆਪਾਂ ਇਸ ਸਾਲ। ਤੇ ਮਸ਼ੀਨ ਆਪਾਂ ਲਿਆਉਣੀ ਜੀ ਕੱਲ੍ਹ ਜਾਂ ਪਰਸੋਂ ਲਿਆਵਾਂਗੇ ਤੇ ਤੁਹਾਨੂੰ ਏਰੀਆ ਦਿਖਾਉਂਦੇ। ਬਾਈ ਕਹਿੰਦਾ ਇਹ ਤਾਂ ਤੁਹਾਨੂੰ ਇੱਕ ਵਾਰ ਤਾਂ ਪਹਿਲਾਂ ਨਹਿਰਾਂ ਹੀ ਦਿਸਣਗੇ, ਉਸ ਤੋਂ ਬਾਅਦ ਫਿਰ ਏਰੀਆ ਦਿਸੂਗਾ। ਹੁਣ ਆਪਾਂ ਨੂੰ ਲੈ ਕੇ ਆ ਗਿਆ ਏਰੀਏ 'ਚ, ਸਾਹਮਣੇ ਚੱਲਿਆ ਜੀ ਇੱਧਰ ਨੂੰ। ਤੇ ਬਾਕੀ ਗੱਲ ਹੈ ਵੀ ਇੱਧਰੋਂ ਕੰਬਾਈਨ ਨਹੀਂ ਆਉਣੀ, ਕੰਬਾਈਨ ਨੂੰ ਰਸਤਾ ਹੋਰ ਆ ਕੋਈ। ਉਧਰ ਪੁਲ ਵੀ ਗਿਆ ਕੋਈ ਆਉਣ ਨੂੰ, ਫਿਰ ਨਾਲ ਹੀ ਰਹੀਂ ਤੂੰ ਆਪਣੇ ਦੋ ਦਿਨ।
ਉਹ ਮੈਂ ਕਿਹਾ ਮਸ਼ੀਨ ਆਈ ਨਹੀਂ, ਕਿਹੜਾ ਪਹਿਲਾਂ ਵਿਖਾਵਾਂ?
ਮਸ਼ੀਨ ਇਹਨਾਂ ਬੰਦੇ ਆਏ ਆ। ਇੱਥੇ ਕਰੋ ਜੀ ਚੈੱਕ ਆ ਏਰੀਆ ਦੇਖੋ ਪਹਿਲੇ। ਆ ਦੇਖੋ ਜੀ, ਕਣਕ ਹੀ ਕਣਕ ਖੜੀ ਆ, ਉਹ ਕਿੱਥੋਂ ਲੈ ਗਏ।
ਆ ਬਾਈ ਜੀ, ਉਧਰੋਂ ਪਿੰਡ ਦੇ ਉੱਤੇ।
ਹਾਂ ਹਾਂ, ਪਿੰਡ ਦੇ ਆਪਣੇ ਪਿੰਡ ਦੇ।
ਅੱਛਾ, ਇੰਨੀ ਦੂਰਾਂ ਚ ਲਾਉਂਗੇ।
ਹਾਂ ਹਾਂ ਹਾਂ, ਦੇਖੋ ਏਰੀਆ।
ਚੈੱਕ ਕਰੋ ਜੀ, ਆ ਦੇਖੋ ਤੁਹਾਨੂੰ ਕਣਕ ਹੀ ਕਣਕ ਦਿਖਦੀ ਆ, ਕਿੱਥੋਂ
ਆ ਪਿੰਡ ਕਿਹੜਾ ਆ ਗਿਆ ਬਾਈ ਜੀ?
ਇਹ ਨਾ ਪਿੰਡ ਨਹੀਂ ਆ, ਇਹ ਨਾ ਜਦੋਂ ਲੈਣ ਪੱਟੜੀ ਨਿਕਲੀ ਆ ਨਾ ਇਹ ਇਹ ਉਦੋਂ ਐਮ ਐਲ ਏ ਨੇ ਨਾ ਇਹ ਭਈਏ, ਇਹ ਤਰਵੰਜਾ ਚੁਰੰਜਾ ਪੈਲੀਆਂ ਇਸ ਬੰਦੇ ਕੋਲੇ ਆ।
ਤੱਕ ਤੁਹਾਡੀ ਨਿਗਾਹ ਜਾਂਦੀ ਹੋਊਗੀ। ਤਕਰੀਬਨ ਕਣਕ ਹੀ ਕਣਕ ਹੈ। ਇੱਧਰ ਨੂੰ ਆ, ਸਾਹਮਣੇ ਨੂੰ ਇੱਧਰ ਆਪਾਂ ਏਰੀਆ ਵੱਢਣਾ। ਚੁਰੰਜਾ ਪਚਵੰਜਾ ਕਿੱਲੇ ਆ ਤੁਹਾਡੇ ਪੈਲੀਆਂ ਕਹਿੰਦੇ, ਸਾਡੇ ਕਿੱਲੇ ਕਹਿੰਦੇ ਆ।
ਹਾਂ, ਕਿੱਲੇ ਸਾਡੇ, ਹਾਂ ਸਾਡੇ ਪੈਲੀਆਂ।
ਇਹ ਆਪਣਾ ਕਿਹੜਾ ਏਰੀਆ ਪੈਂਦਾ ਜੀ?
ਇਹ ਜੀ ਆਪਣਾ ਅੰਮ੍ਰਿਤਸਰ ਦੇ ਕੋਲੇ ਆ ਏਰੀਆ।
ਅੱਛਾ, ਅੰਮ੍ਰਿਤਸਰ ਕੋਲੇ ਆ।
ਹਾਂਜੀ ਹਾਂ, ਪਿੰਡ ਦਾ ਨਾਂ ਨਹੀਂ ਦੱਸਣਾ, ਪਿੰਡ ਦਾ ਨਾਂ ਤੁਹਾਨੂੰ ਦੱਸਾਂਗੇ ਹਾਂ ਟਾਈਮ ਲਾ ਕੇ।
ਪਿੰਡ ਦਾ ਨਾਮ ਨਹੀਂ ਦੱਸਣਾ ਆਪਾਂ। ਹਾਂ, ਪਿੰਡ ਦਾ ਨਾਮ ਆਪਾਂ ਦੱਸਾਂਗੇ ਜ਼ਰੂਰ, ਇਹ ਥੋੜਾ ਟਾਈਮ ਲੈ ਕੇ ਦੱਸਾਂਗੇ।
ਅੱਛਾ, ਆ ਸਾਰਾ ਬਈਏ ਰਹਿੰਦਾ, ਉਹ ਬਈਆਂ ਦੇ ਘਰ ਨੇ।
ਹਾਂ, ਇਹ ਸਾਰੇ ਭਈਏ ਆ।
ਬੰਦੇ ਬਾਹਰ ਗਏ ਆ?
ਨਹੀਂ ਨਹੀਂ, ਪਿੰਡ ਦੇ ਇੱਧਰ ਇੱਧਰੋਂ ਨਹੀਂ ਨਾ ਠੇ ਇੱਧਰ ਜ਼ਮੀਨਾਂ ਠੇਕੇ ਤੇ ਦੇ ਕੇ, ਇੱਧਰੋਂ ਸਾਰਿਆਂ ਕੋਲ ਟਰੈਕਟਰ ਵੱਡੇ ਆ, ਇੱਧਰੋਂ ਜ਼ਮੀਨਾਂ ਦੇ ਕੇ ਠੇਕੇ ਤੇ ਤੇ ਉੱਧਰ ਸੜਕੋਂ ਪਾਰ ਜਿਹੜੀ ਇਹ ਲੈ ਲੈਂਦੇ ਆ।
ਅੱਛਾ ਅੱਛਾ, ਠੀਕ, ਉਧਰ ਲੈ ਲਈ ਜਾ ਰਿਹਾ, ਇੱਧਰ ਦਿੰਦਾ
ਹੂੰ
ਨਹੀਂ ਨਹੀਂ ਬਾਈ ਜੀ, ਐਵੇਂ ਪੁੱਛਦਾ ਮੈਂ, ਕਿਵੇਂ ਆ ਘਰ ਆ ਆ ਬਈਆਂ ਦੇ ਘਰ ਕਿ ਬਈਆਂ ਦੇ ਘਰ ਆ?
ਹੂੰ ਹਾਂ, ਬਈਆਂ ਦੇ, ਬਈਆਂ ਦੇ ਸਾਰੇ, ਹਾਂ ਬਈਆਂ ਦੇ।
ਆ ਜਿਹੜੇ ਇੱਧਰ ਕੋਠੀਆਂ ਕੋਠੇ ਦੇਖਦੇ ਆ।
ਇੱਕ ਘਰ ਦੇ ਵਿੱਚ ਤੁਹਾਨੂੰ ਕੋਈ ਦੋ ਸੌ ਪੈਂਹਠ ਦੋ ਸੌ ਪਝੱਤਰ ਟਰੈਕਟਰ ਨਹੀਂ ਮਿਲੂ ਇੱਕ ਪਿੰਡ ਦੇ ਵਿੱਚ। ਹਾਂ, ਵੱਡਾ ਹੋਲੈਂਡ ਹੋ ਗਏ, ਛੱਤੀ ਸੌ ਗਏ, ਅੱਠ ਸੌ ਪਚਵੰਜਾ ਟਰੈਕਟਰ, ਵੱਡੇ ਤੋਂ ਵੱਡਾ ਟਰੈਕਟਰ ਮਿਲੂ ਇੱਧਰ ਤੁਹਾਨੂੰ।
ਇੱਥੇ ਜ਼ਿਆਦਾ ਅੱਠ ਸੌ ਪਚਵੰਜਾ ਹੀ ਹੋਣਗੇ ਹਨਾ।
ਅੱਛਾ, ਬਈਆਂ ਨੇ ਪਿੰਡ ਬਣ ਛੱਡਿਆ।
ਹਾਂ, ਪਿੰਡ ਬਣ ਇਹ ਤਿੰਨ ਇਹ ਤਿੰਨ ਚਾਰ ਪਿੰਡ ਆ ਬਈਆਂ ਦੇ, ਜਾਂ ਇੱਕ ਇਹ ਫਾਲਪੁਰੀ ਹੋ ਗਿਆ, ਉਧਰ ਅਗਲੇ ਪਾਸੇ ਟੱਪਰੀ ਆ।
ਕਿਹੜੇ ਕਿਹੜੇ? ਇੱਕ ਆ ਹੋ ਗਿਆ। ਅੱਛਾ ਜੀ, ਅੱਛਾ
ਹਾਂ, ਇੱਧਰ ਆ, ਇੱਧਰ ਇਹਨਾਂ ਵੀ ਜਾਣੀ ਕਿ ਇਹਨਾਂ ਨੇ ਆਪਣੇ ਆਪਣੇ ਥੋੜੇ ਥੋੜੇ ਛੋਟੇ ਛੋਟੇ ਆ ਜਿੱਦਾਂ ਪਿੰਡ ਬਣਾਏ ਇਹਨਾਂ ਨੇ ਆਖੋ। ਇਹ
ਤੇ ਬਾਈ ਕੰਮ ਕਦੋਂ ਚੱਲੂਗਾ ਆਪਣੇ ਇੱਥੇ?
ਇਹ ਆਪਣੇ ਜੀ ਸੋਮਵਾਰ ਨੂੰ ਚੱਲੂਗਾ ਪੂਰਾ ਕੰਮ।
ਅੱਛਾ, ਸੋਮਵਾਰ ਨੂੰ ਚੱਲੂਗਾ।
ਹੂੰ, ਸੋਮਵਾਰ ਨੂੰ
ਤੇ ਉਦਾਂ ਜੇਕਰ ਮਸ਼ੀਨ ਆਪਾਂ ਨੂੰ ਕਦੋਂ ਤੁਹਾਨੂੰ ਚਾਹੀਦਾ, ਆਪਾਂ ਉਦੋਂ ਲੈ ਆਵਾਂਗੇ। ਕਿੰਨੇ ਦਿਨ?
ਆਪਾਂ ਨੂੰ ਤੇ ਚਲੋ ਜਿੱਦਾਂ ਮੇਨ ਮੇਨ ਬੰਦੇ ਆਪਣੇ ਇਦਾਂ ਜਿੱਦਾਂ ਕਹਿੰਦੇ ਕੱਲ ਨੂੰ ਵੀ, ਤੇ ਤੁਸੀਂ ਕੱਲ ਨੂੰ ਵੀ ਭੇਜ ਦਿਓ।
ਹਾਂ ਹਾਂ
ਚਲੋ ਮੇਨ ਮੇਨ ਬੰਦਿਆਂ ਦੇ ਆਪਾਂ ਕੱਲ ਨੂੰ ਵੀ ਚਲਾ ਦਾਂਗੇ।
ਹਾਂ, ਨਹੀਂ ਜਾਣੀ ਕਿ ਕੱਲ ਫਿਰ ਦਿਨ 'ਚ ਹੀ ਤੋੜ ਦਿੰਦੇ ਨਾ, ਜ਼ਰੂਰ ਰਾਤ ਨੂੰ ਨਾ ਨੀਂਦਰੇ ਕਰਨਾ।
ਬਾਕੀ ਆਪਾਂ ਸੋ ਹਾਂ ਹਾਂ, ਦਿਨ 'ਚ ਦਿਨ 'ਚ ਹੀ ਤੋਰ ਦਿਓ, ਜਾਣੀ ਕੱਲ ਸ਼ਾਮ ਨੂੰ।
ਹਾਂ, ਐਵੇਂ ਰਾਤ ਨੂੰ ਫਾਇਦਾ ਨਹੀਂ ਹੈ, ਜਾਣੀ ਕੰਮ ਨਹੀਂ ਚੱਲਣਾ ਦੋ ਦਿਨ ਹਨਾ, ਕੱਲ ਤਾਂ ਪਰਸੋਂ ਨਹੀਂ ਚੱਲੂ।
ਹਾਂ ਹਾਂ, ਕੱਲ, ਹਾਂ ਕੱਲ ਦੀ ਦਿਹਾੜੀ, ਹਾਂ ਕੱਲ ਦੀ ਦਿਹਾੜੀ ਕੰਮ ਨਹੀਂ ਚੱਲਿਆ, ਪਰਸੋਂ ਦਿਨ 'ਚ ਤੋਰ ਦਿਓ ਕੱਲ।
ਹਾਂ, ਪਰਸੋਂ ਚੱਲੂਗਾ ਹੈ, ਫਿਰ ਕੱਲ ਨੂੰ ਦਿਨ 'ਚ ਤੋਰਾਂਗੇ ਉਹਨਾਂ ਨੂੰ। ਠੀਕ ਹੈ। ਰੇਟ ਰੂਟ ਕੀ ਚੱਲਦਾ ਜੀ ਇੱਥੇ?
ਰੇਟ ਇੱਥੇ ਵੇਖ ਲਓ ਇਹੀ ਆ ਕੋਈ ਪੰਦਰਾਂ ਸੋਲਾਂ ਸੌ, ਪੰਦਰਾਂ ਸੋਲਾਂ ਸੌ ਰੁਪਏ ਚੱਲੂ
ਅੱਛਾ, ਜਾਣੀ ਕਿ ਪੰਦਰਾਂ ਸੋਲਾਂ ਸੌ ਪਲੱਸ।
ਪਲੱਸ ਪਲੱਸ। ਹਾਂ,
ਤੇ ਡਿੱਗੀ ਕਣਕ ਦਾ ਕੀ ਰੇਟ ਹੈ ਜੀ?
ਡਿੱਗੀ ਦਾ ਅਠਾਰਾਂ ਉੱਨੀ ਸੌ, ਅਠਾਰਾਂ ਉੱਨੀ ਸੌ
ਠੀਕ ਹੈ ਜੀ, ਜਾਣੀ ਕਿ ਪੱਕਾ ਇਹਨਾਂ ਚੱਲੂਗਾ ਨਾ ਪੰਦਰਾਂ ਸੋਲਾਂ ਸੌ ਬਈ ਇਹੀ ਰੇਟ।
ਪੱਕਾ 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 ਪੱਕਾ। ਬਾਕੀ ਵੇਖ ਲਓ ਤੁਹਾਡੇ ਸਾਹਮਣੇ ਕੋਈ ਵੀ ਕਣਕ, ਬਾਕੀ ਹੁਣ ਆ ਸਮੇਂ 'ਚ ਵੇਖ ਲਓ ਕੋਈ ਡਿੱਗੀ ਨਹੀਂ ਹੈਗੀ, ਬਾਕੀ ਕੁਦਰਤ ਦਾ ਪਤਾ ਨਹੀਂ ਆ ਕੋਈ।
ਹਾਂ ਹਾਂ, ਇਹ ਤਾਂ ਸਹੀ ਗੱਲ ਹੈ।
ਹਾਂ,
ਚਲੋ ਉਹ ਤਾਂ ਉੱਪਰ ਵਾਲੇ ਨੇ ਕਰਨਾ ਜੋ ਵੀ ਕਰਨਾ ਆਪ।
ਜੋ ਵੀ ਕਰਦਾ ਬਸ ਬਸ। ਬਾਕੀ ਵੇਖ ਲਓ ਏਰੀਆ।
ਤੇ ਹੋਰ ਵੀ ਏਰੀਆ ਸਾਨੂੰ ਦਿਖਾਓਗੇ ਕਿ ਇੱਥੋਂ ਹੋਰ ਵੀ ਜੀ?
ਹਾਂ ਹਾਂ, ਜ਼ਰੂਰ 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 ਵਿਖਾਵਾਂਗੇ।
ਠੀਕ ਹੈ ਜੀ, ਚੱਲੀਏ ਕਰਮ ਆਪਾਂ ਜੀ ਹੁਣ ਦੂਸਰੇ ਏਰੀਆ ਜਾ ਰਹੇ ਹਾਂ। ਇੱਧਰ ਤੁਹਾਨੂੰ ਦਿਖਾਤਾ, ਦੇਖ ਲਓ ਕਿੰਨੇ ਏਰੀਆ ਖੜਾ। ਬਾਕੀ ਇਹ ਨਹੀਂ ਗਾ ਕਿ ਆਪਾਂ ਇਕੱਲਿਆਂ ਨੇ ਵੱਢਣਾ, ਮਸ਼ੀਨਾਂ ਹੋਰ ਵੀ ਆਉਣੀਆਂ ਇੱਥੇ।
ਹੈ ਬਾਈ, ਤੇ ਆ ਵੀ ਆ ਸਾਰੇ ਵੀ ਸਮਝ ਲੱਗੀ ਮੈਨੂੰ ਇੱਕ ਬ- ਗੱਲ ਵੀ ਬਈਏ ਪਿੰਡ ਪਿੰਡ ਦਾ ਤੇ ਵੋਟਾਂ ਵੋਟਾਂ ਬਣਾ
ਇਹ ਗੱਲ ਨਹੀਂ ਹੈਗੀ ਕਿ ਆਪਾਂ ਹੀ ਵੱਢਾਂਗੇ। ਬਾਕੀ ਏਰੀਆ ਤੁਹਾਨੂੰ ਦਿਖਾ ਰਿਹਾ, ਏਰੀਆ ਦੇਖ ਲਓ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਣਕ ਹੀ ਕਣਕ ਹੈ।
ਹਾਂ, ਬੋਟਾ ਕੋਠੀਆਂ ਬਣੀਆਂ ਇਹਨਾਂ ਤੇ। ਆ ਆ ਵੇਖੋ, ਆ ਜਿਹੜਾ ਕੋਠੀ ਵਾਲਾ ਵਾ ਜਿਹੜਾ ਇੱਧਰਲੀ ਵਾਲਾ, ਇਹ ਇਹਨੂੰ ਸੱਤ ਸਾਲ ਹੋ ਗਏ ਲਗਾਤਾਰ ਸਰਪੰਚ ਸਾਹਿਬ ਨੂੰ, ਬਣ ਗਿਆ।
ਇੱਧਰ ਨੂੰ ਦੇਖੋ ਤੁਸੀਂ, ਚੈੱਕ ਕਰੋ ਜਿੱਥੇ ਤੁਹਾਡੀ ਨਿਗਾਹ ਜਾਂਦੀ ਆ ਇੱਧਰ।
ਭਈਆ ਦਾ।
ਹਾਂ, ਸਰਪੰਚ ਬਣ ਆਪਣੀ ਗ੍ਰਾਂਟ ਲਿਆਉਂਦੇ ਆ ਆਪਣਾ।
ਤੇ ਉਹ ਦੇਖ ਲਓ ਜੀ ਕਿੰਨਾ ਏਰੀਆ। ਬਾਕੀ ਹੁਣ ਆਪਾਂ ਉਸ ਸਾਈਡ ਤੁਹਾਨੂੰ ਆਪਾਂ ਹੁਣ ਉੱਥੇ ਲੈ ਕੇ ਚੱਲਦੇ ਦੂਸਰੀ ਸਾਈਡ, ਉੱਥੇ ਕਿੰਨੀ ਕੁ ਕਣਕ, ਕਿੰਨਾ ਕੁ ਏਰੀਆ ਖੜਾ, ਫਿਰ ਆਪਾਂ ਕੱਲ੍ਹ ਨੂੰ ਮਸ਼ੀਨ ਤੋਰਾਂਗੇ ਜੀ।
ਹਾਂ, ਮੇਨ ਰੋਡ ਆਉਂਦਾ ਉਹ ਵੇਖੋ ਵੱਡਾ, ਉਹ ਟੈਂਕੀਆਂ ਦੇ ਲਾਗੋਂ ਦੀ। ਆਹੋ, ਉਹ ਮੇਨ ਰੋਡ ਆਉਂਦਾ।
ਆਪਾਂ ਪਹੁੰਚ ਗਏ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਲਾਗੇ ਹੀ ਹੈ ਜੀ, ਤੇ ਜਾ ਕੇ ਆਪਾਂ ਜੀ ਕਰਦੇ ਇਸ਼ਨਾਨ ਵਗੈਰਾ ਤੇ ਮੱਥਾ ਟੇਕਦੇ ਆ ਜੀ।